ਦੋਸਤੋ ਅੱਜ ਤੁਹਾਡੇ ਨਾਲ ਦਰਦ ਭਰੀ ਦਾਸਤਾਨ ਸਾਂਝੀ ਕਰ ਰਿਹਾ ਉਹਨਾਂ ਦੋ ਧੀਆਂ ਦੀ ਜਿਨ੍ਹਾਂ ਦੀਆਂ ਨਜ਼ਰਾਂ ਨਹੀਂ ਹੈ ਰੱਬ ਨੇ ਜਨਮ ਦਿੱਤਾ ਤਾਂ ਮਾਂ-ਬਾਪ ਦਾ ਸਹਾਰਾ ਨਹੀਂ ਮਿਲਿਆ ਤਾਂ ਉੱਪਰੋਂ ਨਜ਼ਰਾਂ ਦੀ ਲੋ ਵੀ ਨਹੀਂ ਦਿੱਤੀ ਰੱਬ ਨੇ ਤਾਂ ਇਹਨਾਂ ਦੀ ਨਜ਼ਰਾਂ ਦੀ ਲੋ ਬਣੀ ਹੈ ਇਹ ਚਨੂਰ ਚੈਰੀਟੇਬਲ ਸੰਸਥਾ ਦੀ ਸਾਡੀ ਭੈਣ ਹੈ ਮਨਜੀਤੌਰ ਜੀ ਉਹ ਇਹਨਾਂ ਦੀ ਨਜ਼ਰਾਂ ਦੀ ਲੋ ਬਣੀ ਅਤੇ ਇਹਨਾਂ ਦਾ ਸਹਾਰਾ ਬਣੀ ਬਹੁਤ ਦਰਦ ਭਰੀ ਦਾਸਤਾਨ ਹੈ ਇਹਨਾਂ ਧੀਆਂ ਦੀ ਪਹਿਲਾਂ ਮੈਂ ਤਸਵੀਰਾਂ ਸਾਂਝੀਆਂ ਕਰਨੀਆਂ ਚਾਹੁੰਦਾ ਉਮਰਾ ਪਾ ਚਾਹੇ ਛੋਟੀਆਂ ਨੇ ਨਾ ਆਦੇ ਇਹਨਾਂ ਨੂੰ ਮਾਪੇ-ਬਾਬ ਦਾ ਪਿਆਰ ਮਿਲਿਆ ਤੇ ਨਾ ਹੀ ਇਹ ਸਹੀ ਤਰ੍ਹਾਂ ਦੁਨੀਆ ਵੇਖ ਪਾਈ। ਕੋਈ ਨਜ਼ਰ ਨਹੀਂ ਆਉਂਦਾ ਸਾਡੀ ਧੀ ਨੂੰ। ਨੇਤਰੀ ਨੇ। ਤਾਂ ਇੱਧਰ ਵੀ ਚਾਹੇ ਸਾਢੇ 5 ਸਾਲ ਦੀ ਉਮਰ ਹੈ ਇਹਨਾਂ ਦੀ। ਮਹਿਜ ਪਰ ਨਜ਼ਰ ਨਹੀਂ ਆਉਂਦਾ ਇਸ ਧੀ ਨੂੰ ਬਹੁਤ ਪਿਆਰੀ ਬੱਚੀ ਐ। ਫਿਰ ਇਹ ਮੈਂ ਇੱਥੇ ਅਦੋੜੀ ਸੰਸਥਾ ਤੱਕ ਪਹੁੰਚਿਆ। ਬੇਟਾ ਜੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਇਹਦੇ ਵਿੱਚ ਨਾ ਜਿੱਦਾਂ ਅਸੀਂ ਬਾਹਰ ਹੀ ਸੜਕ ਤੇ ਬੈਠੇ ਸੀਗੇ ਥੋੜੇ ਥੋੜੇ ਕਰਕੇ ਤੇ ਇੱਦਾਂ ਪਹਿਲਾਂ ਤੇ ਕਿਰਾਇਆ ਸੀ ਜੀ ਬਾਅਦ ਜਦ ਮੈਂ ਇੱਥੇ ਥੋੜੀ ਕਿ ਤੁਹਾਡੇ ਸਾਰੇ ਸਹਿਯੋਗ ਨਾਲ ਬੱਚਿਆਂ ਦੀ ਸੰਗਦੇ ਦੇ ਸਹਿਯੋਗ ਨਾਲ ਇਹ ਜਗ੍ਹਾ ਲਈ ਲੈ ਕੇ ਤੇ ਬੱਚਿਆਂ ਨੂੰ ਇਹ ਇਦਾਂ ਹੀ ਮੈਨੂੰ ਇੱਥੇ ਬਾਹਰ ਬੱਚੇ ਖੇលਦੇ ਸੀਗੇ ਕੋਈ ਵੀਰ ਲਾਗੋਂਦੀ ਲੰਗਿਆ ਉਹ ਕਹਿੰਦਾ ਭੈਣ ਜੀ ਇਦਾਂ ਮੇਰੇ ਕੋਲ ਬੇਟੀਆਂ ਨੇ ਇੱਕ ਬੇਟੀ ਤਾਂ ਹੋਰ ਸੀਗੀ ਉਹ ਮੁਸਿਆਂ ਤੋਂ ਹੀ ਇਹਦਾ ਮਾਹਬਾਬ ਮਰ ਗਿਆ ਹੈ ਤੇ ਇਹ ਵਿਚਾਰੀ ਐਕਸੀਡੈਂਟ ਹੋਣ ਦਾ ਵਿਸ਼ੇ ਡੇਗਾ ਬਈ ਇਹਨਾਂ ਦੀ ਦਾਦੀ ਬਜ਼ੁਰਗ ਸੀ ਉਹ ਛੱਡ ਗਈ ਪਰ ਇਹਨੂੰ ਕੋਈ ਜ਼ਹਿਰੀਲੀ ਕੋਈ ਚੀਜ਼ ਦਿੱਤੀ ਗਈ ਸੀ ਇਹ ਦੱਸੋ ਜ਼ਹਿਰੀਲੀ ਚੀਜ਼ ਦੇਣ ਦੀ ਵਜ੍ਹਾ ਕੀ ਬਣਦੀ ਹੈ ਕਿਉਂਕਿ ਧੀਆਂ ਪੁੱਤ ਤਾਂ ਸਭ ਨੂੰ ਬਹੁਤ ਪਿਆਰੇ ਹੁੰਦੇ ਨੇ ਤਾਂ ਤੁਸੀਂ ਦੱਸ ਰਹੇ ਹੋ ਕਿ ਇਹਨਾਂ ਨੂੰ ਜ਼ਹਿਰੀਲੀ ਚੀਜ਼ ਦਿੱਤੀ ਜਿਹਨਾਂ ਨੇ ਮਾਂ ਬਾਪ ਨੇ ਸੰਭਾਲ ਨਹੀਂ ਹੁਣ ਦਾਦੀ ਸੀ ਉਹਨੇ ਸੋਚਿਆ ਮਾਫੀ ਉਹਦੇ ਮਰ ਗਿਆ ਹੈ ਤੇ ਇਹ ਮਿਹਨਤ ਕਿੱਦਾਂ ਸੰਭਾਲੂੰਗੀ ਤੇ ਇਹ ਮੇਰੇ ਤੇ ਬੋਝ ਆ ਕਿ ਉਹ ਜ ਸਮੇਂ ਤੇ ਆ ਨਾਲੇ ਤਾਂ ਪਤਾ ਅੱਜ ਕੱਲ ਖਰਿੰਦੇ ਬੜੇ ਫਿਰਦੇ ਆ ਆਪਣੀ ਜਿੱਦ ਦੀਆਂ ਮਾਰੀਆਂ ਨੇ ਕੋਈ ਦੇਤਾ ਹੋਊਗਾ ਹਨਾ ਤੇ ਹਾਂ ਦੇ ਉਦਾਂ ਨਹੀਂ ਕੋ ਧੀਆਂ ਨੂੰ ਛੱਡਦਾ ਇਹ ਉਹ ਕਾਮਕਾਰ ਵਾਲੀਆਂ ਦਿਹਾੜੀ ਦੇ ਪੇਵਾਲੀਆਂ ਮਾਤੜਾਂ ਹੈਗੇ ਉਹ ਇਹਨੂੰ ਵਿਚਾਰੀ ਇੱਥੇ ਛੱਡ ਗਈ ਤੇ ਮੈਂ ਤਾਂ ਕਿਹਾ ਵੀ ਮੈਂ ਕਿਹੜੀ ਇਹਨਾਂ ਦੀ ਮੈਂ ਤਾਂ ਜਿਉਂ ਜਿਹਾ ਧੀਆਂ ਤੁਸੀ ਦੇਜੋਗੇ ਮੈਂ ਤਾਂ ਸੇਵਾ ਹੀ ਗਰੀਬ ਨੇ ਕਰਨੀ ਮੇਰੀ ਇੰਨੀ ਔਕਾਤ ਤਾਂ ਨਹੀਂ ਹੈਗੀ ਪਰ ਵਾਹਿਗੁਰੂ ਨੇ ਮੈਨੂੰ ਬਲ ਬੁੱਧੀ ਬਖਸ਼ ਕੇ ਇਹ ਸੇਵਾ ਮੇਰੇ ਝੋਲੀ ਵਿੱਚ ਇਹਦੇ ਮਾਪੇ ਬਾਪ ਨਹੀਂ ਹੈ ਪਰ ਇਸਤੇ ਬਾਰੇ ਵੀ ਜਾਨਣਾ ਚਾਹੁੰਦੇ ਆ ਇਹਦੇ ਮਾਪੇ ਬਾਪ ਹੈ ਨਹੀਂ ਜਾਂ ਤੇਰੇ ਬੇਟਾ ਜੀ ਇਹਦੇ ਵੀ ਮਾਪੇ ਬਾਪ ਹੈਗੇ ਨੇ ਪਿਓ ਥੋੜਾ ਨਸ਼ੇ 'ਚ ਪੈ ਗਿਆ ਤੇ ਮਾਂ ਜਿਹੜੀ ਆ ਵਿਚਾਰੀ ਇਹਦੇ ਕੋ ਬੋਝ ਨਹੀਂ ਚੁੱਕਿਆ ਗਿਆ ਤੇ ਦੁਕਾਨਦਾਰ ਕੋਣ ਆ ਕੇ ਆਪਣਾ ਸੇਵਾ ਕਰਦੀ ਉਹਦੇ ਕੋ ਦੋ ਤਿੰਨ ਹੋਰ ਬੱਚੇ ਵੀ ਹੈਗੇ ਆ ਇਸ ਤਰ੍ਹਾਂ ਇਹ ਵਿਚਾਰੀ ਦਾ ਤੇ ਬੜਾ ਬੁਰਾ ਹਾਲ ਸੀ ਇਹਦੀ ਤੇ ਏਡੀ ਇੱਕ ਨਾ ਖੱਬੀ ਅੱਖ ਹੀ ਥੱਲੇ ਲੰਮ ਕਦੀ ਉਹਦੇ ਵਿੱਚ ਰਸੌਲੀ ਸੀ ਉਹ ਤੇ ਤੁਸੀਂ ਵੇਖ ਕੇ ਵੀ ਡਰ ਜਾਂਦੇ ਜਿਹੜੀ ਸੰਗਤ ਹੁੰਦੀ ਬੜੀਆਂ ਪਰੇਸ਼ਾਨੀਆਂ ਹੁੰਦੀਆਂ ਹੁੰਦੀਆਂ ਇਹਨਾਂ ਬੱਚਿਆਂ ਨੂੰ ਸੰਭਾਲਣ ਨਾਲ ਜੀ ਛੋਟੇ ਸਲਾਹਤ ਦੇ ਵਿੱਚ ਇਹਨਾਂ ਦਾ ਸਾਥ ਦੇਣਾ ਇਹਨਾਂ ਦਾ ਸਹਾਰਾ ਬਣਾਉਣਾ ਬਹੁਤ ਪਰੇਸ਼ਾਨੀਆਂ ਹੁੰਦੀਆਂ ਮੀਰ ਜੀ ਇੱਕ ਚੰਗਾ ਬੱਚਾ ਆਪਣੇ ਘਰ ਵਿੱਚ ਮਾਂ ਨੇ ਪੈਦਾ ਕੀਤਾ ਹੋਵੇ ਨਾ ਉਹਨੂੰ ਦੁੱਧ ਨਾ ਦੇ ਸਕੇ ਉਹਨੂੰ ਪੁੱਛੋ ਤੇ ਜਾ ਉਹ ਬੱਚੇ ਨੂੰ ਪੁੱਛੋ ਪਰ ਇਹ ਵਿਚਾਰੀਆਂ ਜੰਮੀਆਂ ਕਿਤੇ ਆਈਆਂ ਕਿਤੇ ਅੱਖਾਂ ਤੋਂ ਵੀ ਨਾ ਨੇਤਰਹੀਣ ਵੀ ਇਹਨਾਂ ਨੇ ਤੱਤਾ ਠੰਡਾ ਦੇਣਾ ਉਹ ਤਾਂ ਜਾ ਵਾਹਿਗੁਰੂ ਨੂੰ ਪਤਾ ਜਾ ਮਿਲੂ ਪਤਾ ਰੱਬ ਨੇ ਇਹਨਾਂ ਨੂੰ ਨਜ਼ਰ ਨਹੀਂ ਦਿੱਤੀ ਪਰ ਅੰਦਰੂਨੀ ਲੋ ਬੜੀ ਹੁੰਦੀ ਹੈ ਇਹੋ ਜੇ ਬੱਚਿਆਂ ਨੂੰ ਕਿ ਇਸ ਤਰ੍ਹਾਂ ਦੇ ਇਹਨਾਂ ਦੇ ਰਹਿਣ ਬਹਿਣ ਇਸ ਤਰ੍ਹਾਂ ਦਾ ਇਹਨਾਂ ਦਾ ਇਹਨਾਂ ਦਾ ਬੜਾ ਵਧੀਆ ਰਹਿਣ ਬਹਿਣ ਜੇ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਖੰਡ ਪੜ ਤੇ ਅੱਜ ਪੜਾ ਦੋ ਤੁਸੀਂ ਇਹ ਖੰਡ ਪੜਦੇ ਸਪੂਰਨ ਦੇ ਉੱਠਣ ਗਿਆ ਦੋਸਤੋ ਅੱਜ ਤੁਹਾਡੇ ਨਾਲ ਦਰਦ ਭਰੀ ਦਾਸਤਾਨ ਸਾਂਝੀ ਕਰ ਰਹੇ ਹਾਂ ਉਹਨਾਂ ਦੋ ਧੀਆਂ ਦੀ ਜਿਨ੍ਹਾਂ ਦੀਆਂ ਨਜ਼ਰਾਂ ਨਹੀਂ ਹੈ ਰੱਬ ਨੇ ਜਨਮ ਦਿੱਤਾ ਤਾ ਮਾਂ-ਬਾਪ ਦਾ ਸਹਾਰਾ ਨਹੀਂ ਮਿਲਿਆ ਤਾਂ ਉੱਪਰੋਂ ਨਜ਼ਰਾਂ ਦੀ ਲੋ ਵੀ ਨਹੀਂ ਦਿੱਤੀ ਰੱਬ ਨੇ ਤਾਂ ਇਹਨਾਂ ਦੀ ਨਜ਼ਰਾਂ ਦੀ ਲੋ ਬਣੀ ਐ ਇਹ ਚਨੂਰ ਚੈਰੀਟੇਬਲ ਸੰਸਥਾ ਦੀ ਸਾਡੀ ਭੈਣ ਆ ਮਨਜੀਤ ਕੌਰ ਜੀ ਉਹ ਇਹਨਾਂ ਦੀ ਨਜ਼ਰਾਂ ਦੀ ਲੋ ਬਣੀ ਅਤੇ ਇਹਨਾਂ ਦਾ ਸਹਾਰਾ ਬਣੀ ਬਹੁਤ ਦਰਦ ਭਰੀ ਦਾਸਤਾਨ ਐ ਇਹਨਾਂ ਧੀਆਂ ਦੀ ਪਹਿਲਾਂ ਮੈਂ ਤਸਵੀਰਾਂ ਸਾਂਝੀਆਂ ਕਰਨੀਆਂ ਚਾਹੁੰਦਾ ਉਮਰਾਂ ਪੱਛੇ ਛੋਟੀਆਂ ਨੇ ਨਾ ਤੇ ਇਹਨਾਂ ਨੂੰ ਮਾਂ-ਬਾਪ ਦਾ ਪਿਆਰ ਮਿਲਿਆ ਤੇ ਨਾ ਹੀ ਇਹ ਸਹੀ ਤਰ੍ਹਾਂ ਦੁਨੀਆ ਵੇਖ ਪਾਈ ਚੋਣੇ ਨਜ਼ਰ ਨਹੀਂ ਆਉਂਦਾ ਸਾਡੀ ਧੀ ਨੂੰ ਨੇਤਰਹੀਣ ਐ ਤਾਂ ਇੱਧਰ ਵੀ ਚਾਹੇ ਸਾਡੇ ਦੇ 5 ਸਾਲ ਦੀ ਉਮਰ ਹੈ ਇਹਨਾਂ ਦੀ ਮਹਿਜ ਪਰ ਨਜ਼ਰ ਨਹੀਂ ਹੁੰਦਾ ਇਸ ਧੀ ਨੂੰ ਬਹੁਤ ਪਿਆਰੀ ਬੱਚੀ ਹੈ ਪਰ ਰੱਬ ਨੇ ਜਿਵੇਂ ਜੀ ਮਾਪੇ ਦਾ ਪਿਆਰ ਵੀ ਨਹੀਂ ਦਿੱਤਾ ਤੇ ਨਜ਼ਰਾਂ ਤੋਂ ਵੀ ਵਾਂਝੇ ਰੱਖਿਆ ਤਾਂ ਸਹਾਰਾ ਬਣੀ ਹੈ ਸਾਡੀ ਭੈਣ ਸਾਡੇ ਨਾਲ ਮੌਜੂਦ ਹੈ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਇਹਨਾਂ ਦੀ ਦਾਸਤਾਨ ਜਿਹੜੀ ਦਰਦ ਭਰੀ ਹੈ ਤਾਂ ਪਹਿਲਾਂ ਫਤਿਹ ਦੀ ਸਾਂਝ ਪਾਉਣੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਭੈਣ ਜੀ ਪਹਿਲਾਂ ਤਾਂ ਇਹਨਾਂ ਦੀ ਜਿਹੜੀ ਦਾਸਤਾਨ ਹੈ ਦਰਦ ਭਰੀ ਦਾਸਤਾਨ ਹੈ ਉਹ ਜ਼ਰੂਰ ਸਾਂਝੀ ਕਰਦੇ ਹੋ ਕਿਵੇਂ ਧੀਆਂ ਤੁਹਾਡੇ ਸੰਸਥਾ ਤਾਈ ਪਹੁੰਚੀਆਂ ਬੇਟਾ ਜੀ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਇਹਦੇ ਵਿੱਚ ਨਾ ਜਿੱਦਾਂ ਅਸੀਂ ਬਾਹਰ ਹੀ ਸੜਕ ਤੇ ਬੈਠੇ ਸੀਗੇ ਥੋੜੇ ਥੋੜੇ ਕਰਕੇ ਤੇ ਇਦਾਂ ਪਹਿਲਾਂ ਤੇ ਕਿਰਾਇਆ ਸੀ ਦੀ ਬਾਅਦ ਚ ਮੈਂ ਇੱਥੇ ਥੋੜੀ ਕਿ ਤੁਹਾਡੇ ਸਾਰੇ ਸੰਯੋਗ ਨਾਲ ਬੱਚਿਆਂ ਇਹਨਾਂ ਦੀ ਸੰਗਦੇ ਦੇ ਸਹਿਯੋਗ ਨਾਲ ਇਹ ਜਗ੍ਹਾ ਲਈ ਲੈ ਕੇ ਤੇ ਬੱਚਿਆਂ ਨੂੰ ਇਹ ਇਦਾਂ ਹੀ ਮੈਨੂੰ ਇੱਥੇ ਬਾਹਰ ਬੱਚੇ ਖੇਡਦੇ ਸੀਗੇ ਕੋਈ ਵੀਰ ਲਾਗੋਂਦੀ ਨੰਗਿਆ ਉਹ ਕਹਿੰਦਾ ਭੈਣ ਜੀ ਇਦਾਂ ਮੇਰੇ ਕੋਲ ਬੇਟੀਆਂ ਨੇ ਇੱਕ ਬੇਟੀ ਤਾਂ ਹੋਰ ਸੀਗੀ ਉਹ ਮੁਸਿਆਂ ਤੋਂ ਹੀ ਇਹਦਾ ਮਾਪੇ ਮਰ ਗਿਆ ਤੇ ਇਹ ਵਿਚਾਰੀ ਐਕਸੀਡੈਂਟ ਹੋਣ ਦਾ ਪਿੱਛੇ ਡੇਗ ਗਈ ਉਹ ਜਿਹੜੇ ਥਾਂ ਤੇ ਮੁੱਕ ਗਏ ਇਹਨਾਂ ਦੀ ਦਾਦੀ ਬਜ਼ੁਰਗ ਸੀ ਉਹ ਛੱਡ ਗਈ ਪਰ ਇਹਨੂੰ ਕੋਈ ਜਰੀਲੀ ਕੋਈ ਚੀਜ਼ ਦਿੱਤੀ ਗਈ ਸੀ ਕਿਉਂਕਿ ਉਹ ਮੈਂ ਡਾਕਟਰਾਂ ਕੋ ਖੜ ਕੇ ਜਦੋਂ ਇਹਨੂੰ ਲੈਟਿੰਗ ਆਈ ਉਹਦੀਆਂ ਪਚਕਾਰੀਆਂ ਪਈਆਂ ਬੜਾ ਭੜੇ ਤਰੀਕੇ ਦੇ ਨਾਲ ਖੂਨ ਤੇ ਚਰਬੀ ਨਿਕਲੀ ਅੰਦਰੋਂ ਇਹ ਉਦੋਂ ਹੈਗੀ 3 ਕੁ 2.5 ਕੁ 3 ਸਾਲ ਦੀ ਸੀ ਆ ਵੀ ਇੰਨੇ ਕੁ ਦੀ ਸੀ 3 ਕੁ ਸਾਲ ਦੀ ਸੀ ਛੋਟੀ ਸੀ ਤੇ ਇਸੇ ਤਰ੍ਹਾਂ ਇਹ ਮੇਰੇ ਕੋਲ ਪਹੁੰਚ ਗਈਆਂ ਰੂਹ ਦੀ ਕਿਰਪਾ ਦੇ ਨਾਲ ਤੇ ਮੈਂ ਆਪਣੀ ਝੋਲੀ 'ਚ ਪਾ ਲਈਆਂ ਤਪਣਾ ਮੇਰੀ ਇਹ ਦਸੋ ਜ਼ਹਿਰੀਲੀ ਚੀਜ਼ ਦੇਣ ਦੀ ਵਜ੍ਹਾ ਕੀ ਬਣਦੀ ਹੈ ਕਿਉਂਕਿ ਧੀਆਂ ਪੁੱਤ ਤਾਂ ਸਭ ਨੂੰ ਬਹੁਤ ਪਿਆਰੇ ਹੁੰਦੇ ਨੇ ਤਾਂ ਤੁਸੀਂ ਦੱਸ ਰਹੇ ਹੋ ਕਿ ਇਹਨਾਂ ਨੂੰ ਜ਼ਹਿਰੀਲੀ ਚੀਜ਼ ਦਿੱਤੀ ਜੀ ਕੀ ਵਜ੍ਹਾ ਬਣੀ ਸੀ ਵੀਰ ਜੀ ਦਿੱਤੀ ਗਈ ਆ ਉਹਨਾਂ ਜਿਨ੍ਹਾਂ ਨੇ ਮਾਂ ਬਾਪ ਨੇ ਸੰਭਾਲ ਨਹੀਂ ਹੁਣ ਦਾਦੀ ਸੀ ਉਹਨੇ ਸੋਚਿਆ ਮਾਪੇ ਉਹਦੇ ਮਰ ਗਿਆ ਹੈ ਤੇ ਇਹ ਮਹਰਤ ਕਿੱਦਾਂ ਸੰਭਾਲੂਗੀ ਤੇ ਇਹ ਮੇਰੇ ਤੇ ਬੋਝ ਆ ਲੋਕੀ ਬੋਝ ਸਮਝਦੇ ਆ ਨਾਲੇ ਤੁਹਾਨੂੰ ਪਤਾ ਅੱਜ ਕੱਲ ਕਰਿੰਦੇ ਬੜੇ ਫਿਰਦੇ ਆ ਆਪਣੀ ਜਿੱਤ ਦੀਆਂ ਮਾਰੀਆਂ ਨੇ ਕੋਈ ਦੇਤਾ ਹੋਊਗਾ ਨਾਂ ਤਾਂ ਇੰਾਰੇ ਉਦਾਂ ਨਹੀਂ ਕੋ ਧੀਆਂ ਨੂੰ ਛੱਡਦਾ ਇਹ ਕੰਮਕਾਰ ਵਾਲੀਆਂ ਦਿਹਾੜੀ ਦੇ ਪੇਵਾਲੀਆਂ ਮਾਤੜਾਂ ਹੈ ਗਿਆ ਸੀ ਉਹ ਇਹਨੂੰ ਵਿਚਾਰੀ ਇੱਥੇ ਛੱਡ ਗਈ ਤੇ ਮੈਂ ਤਾਂ ਕਿਹਾ ਵੀ ਮੈਂ ਕਰੀ ਇਹਨਾਂ ਦੀ ਮੈਂ ਤਾਂ ਜਿਹੋ ਜਿਹਾਂ ਧੀਆਂ ਤੁਸੀਂ ਦੇਜੋਗੇ ਮੈਂ ਤਾਂ ਸੇਵਾ ਹੀ ਗਰੀਬ ਨੇ ਕਰਨੀ ਮੇਰੀ ਇੰਨੀ ਔਕਾਤ ਤਾਂ ਨਹੀਂ ਹੈਗੀ ਪਰ ਵਾਹਿਗੁਰੂ ਨੇ ਮੈਨੂੰ ਬਲ ਬੁੱਧੀ ਬਖਸ਼ ਕੇ ਇਹ ਸੇਵਾ ਮੇਰੀ ਝੋਲੀ ਵਿੱਚ ਪਾਈ ਇਸ ਧੀ ਦੇ ਮਾਂ-ਬਾਪ ਨਹੀਂ ਹੈ ਪਰ ਇਸ ਧੀ ਬਾਰੇ ਵੀ ਜਾਨਣਾ ਚਾਹੁੰਦੇ ਆ ਇਹਦੇ ਮਾਂ-ਬਾਪ ਹੈ ਨੇ ਜਾਂ ਕਿਵੇਂ ਬੇਟਾ ਜਿਹਦੇ ਵੀ ਮਾਂ-ਬਾਪ ਹੈਗੇ ਨੇ ਪਿਓ ਥੋੜਾ ਨਸ਼ੇ 'ਚ ਪੈ ਗਿਆ ਆ ਤੇ ਮਾਂ ਜਿਹੜੀ ਆ ਵਿਚਾਰੀ ਇਹਦੇ ਕੋ ਬੋਝ ਨਹੀਂ ਚੁੱਕਿਆ ਗਿਆ ਤੇ ਦੁਕਾਨਦਗੋਣ ਪਾ ਕੇ ਆਪਣਾ ਸੇਵਾ ਕਰਦੀ ਉਹਦੇ ਕੋ ਦੋ ਤਿੰਨ ਹੋਰ ਬੱਚੇ ਵੀ ਹੈਗੇ ਆ ਇਸ ਤਰ੍ਹਾਂ ਇਹ ਵਿਚਾਰੀ ਦਾ ਤੇ ਬੜ ਬੁਰਾ ਹਾਲ ਸੀ ਇਹਦੀ ਤੇ ਏਡੀ ਇੱਕ ਨਾ ਖੱਬੀ ਅੱਖ ਹੀ ਥੱਲੇ ਲੰਮ ਕਦੀ ਉਹਦੇ ਵਿੱਚ ਰਸੌਲੀ ਸੀ ਉਹ ਤੇ ਤੁਸੀਂ ਵੇਖ ਕੇ ਵੀ ਡਰ ਜਾਂਦੇ ਜਿਹੜੀ ਸੰਗਤਨ ਦੀ ਉਹ ਇਹਦੇ ਪੱਟੀ ਤੋਂ ਇੱਕ ਵੀਰਾ ਗੁਰਮੀਤ ਸਿੰਘ ਆ ਤੇ ਉਹਦੇ ਨਾਲ ਸਹਿਯੋਗੀ ਆ ਉਹਨਾਂ ਦੀ ਇੱਕ ਟੀਮ ਆ ਮੇਰੇ ਬਾਬਾ ਬੰਦਾ ਸਿੰਘ ਕਹਿੰਦੇ ਕਿਹੜੀ ਟੀਮ ਆ ਉਹਨਾਂ ਨੇ ਆਪਣੀ ਸੰਸਥਾ ਬਣਾਈ ਆ ਇਹ ਕੋ ਨਾਲ ਦੇ ਨਾਲ ਸੰਦੀਪ ਸਿੰਘ ਆਸਟ੍ਰੇਲੀਆ ਤੋਂ ਆ ਉਹ ਵੀ ਬਹੁਤ ਸੇਵਾ ਕਰਦਾ ਹੁਣ ਵੀ ਵੀਰ ਮੇਰੇ ਕੋਲ ਆਉਂਦਾ ਉਹ ਨੇਦਰ ਆਪਰੇਸ਼ਨ ਕਰਾਤਾ ਉਹਦਾ ਮੈਂ ਪੀਜੀਆਈ ਬੜੇ ਤੱਕੇ ਖਾਦੇ ਮੈਂ ਆ ਲੰਗਰ ਵਾਲਿਆਂ ਦੇ ਵੀ ਗਈ ਪਰ ਕਿਸੇ ਲੰਗਰ ਵਾਲਾ ਕਿ ਸਾਡੇ ਕੋਈ ਦਾ ਕੋਈ ਪਰਵਰੰਦ ਨਹੀਂ ਹੈਗਾ ਉਹਨਾਂ ਨੇ ਮੇਰੇ ਬੜੇ ਫੇਰੇ ਮਰਵਾਏ ਹਾਰ ਕੇ ਫੇਰੇ ਨਾਲ ਵੀਰਾਂ ਨੂੰ ਮੈਂ ਬੇਨਤੀ ਕੀਤੀ ਇਹ ਆਏ ਤੇ ਇਹਨਾਂ ਨੇ ਮੇਰੇ ਕੋ ਇੱਥੇ ਮੇਲ ਮਿੱਤਰ ਡਾਕਟਰ ਹੈਗਾ ਵਾ ਐ ਰੰਜੀਤ ਆ ਵੀ ਨੂੰ ਉਹਨੇ ਫਿਰ ਆਪਰੇਸ਼ਨ ਕੀਤਾ ਇਹਨਾਂ ਵਿਚਾਰੀਆਂ ਦਾ ਪੈਣਾ ਮੇਰੀ ਇਹ ਮੈਨੂੰ ਇਹ ਦੱਸੋ ਬੜੀਆਂ ਪ੍ਰੇਸ਼ਾਨੀਆਂ ਹੁੰਦੀਆਂ ਹੁੰਦੀਆਂ ਇਨ੍ਹਾਂ ਬੱਚਿਆਂ ਨੂੰ ਸੰਭਾਲਣ ਦੀਆਂ ਜੀ ਇਸ ਸਹਾਰਾ ਦੇ ਵਿੱਚ ਇਨ੍ਹਾਂ ਦਾ ਸਾਥ ਦੇਣਾ ਇਨ੍ਹਾਂ ਦਾ ਸਹਾਰਾ ਬਣਾਉਣਾ ਬਹੁਤ ਪ੍ਰੇਸ਼ਾਨੀਆਂ ਹੁੰਦੀਆਂ ਮੀਰ ਜੀ ਇੱਕ ਚੰਗਾ ਬੱਚਾ ਆਪਣੇ ਘਰ ਵਿੱਚ ਮਾਂ ਨੇ ਪੈਦਾ ਕੀਤਾ ਹੋਵੇ ਨਾ ਉਹਨੂੰ ਦੁੱਧ ਨਾ ਦੇ ਸਕੇ ਉਹਨੂੰ ਪੁੱਛੋ ਤੇ ਜਾਂ ਉਹ ਬੱਚੇ ਨੂੰ ਪੁੱਛੋ ਪਰ ਇਹ ਵਿਚਾਰੀਆਂ ਜੰਮੀਆਂ ਕਿਤੇ ਆਈਆਂ ਕਿਤੇ ਅੱਖਾਂ ਤੋਂ ਵੀ ਨਾ ਨੇ ਨੀ ਤਰਹੀਨ ਵੀ ਤੇ ਇਹਨਾਂ ਨੇ ਤੱਤਾ ਠੰਡਾ ਦੇਣਾ ਉਹ ਤਾਂ ਜਾਂ ਵਾਹਿਗੁਰੂ ਨੂੰ ਪਤਾ ਜਾਂ ਮੈਨੂੰ ਪਤਾ ਮੇਰੀ ਇਹਨੇ ਔਕਾਤ ਨਹੀਂ ਨਾ ਮੈਂ ਦੱਸ ਸਕਦੀਆਂ ਪਰ ਜਿੱਦਾਂ ਪਲ ਗਈਆਂ ਹੁਣ ਵਿਚਾਰੀਆਂ ਪਲ ਗਈਆਂ ਤੇ ਭੈਣ ਮੇਰੀ ਜੀ ਮੈਨੂੰ ਇਹ ਦੱਸੋ ਜਿਵੇਂ ਇਹਨਾਂ ਨੂੰ ਰੋਟੀ ਦੀ ਲੋਡ ਪੈਂਦੀ ਆ ਜਾਂ ਹੋਰ ਨਾਉਣ ਧੌਣ ਦੀ ਲੋਡ ਪੈਂਦੀ ਆ ਤਾਂ ਕਿਵੇਂ ਆਵਾਜ਼ ਦਿੰਦੇ ਹੋ ਤੁਸੀਂ ਕਿਵੇਂ ਸਮਝ ਲੈਂਦੇ ਹੋ ਇਹਨਾਂ ਦਾ ਦਰਦ ਮੈਂ ਵੀਰ ਜੇਨਾਂ ਦੀ ਆਵਾਜ਼ ਬੜੀ ਛੇਤੀ ਸਮਝਦੀ ਆਂ ਇਹਨਾਂ ਦੀ ਭੁੱਖ ਨੂੰ ਵੀ ਸਮਝਦੀ ਆਂ ਇਹਨਾਂ ਦੀ ਹਰ ਮੇਰੀਆਂ ਕੁੜੀਆਂ ਮੀਆਂ ਉਹ ਵੀ ਸਮਝ ਜਾਂਦੀਆਂ ਆਂ ਇਹਨਾਂ ਨੂੰ ਰੋਟੀ ਆਪ ਖਲਾਨੀ ਪੈਂਦੀ ਆ ਨਮਾਣਾ ਤੇ ਚੱਲ ਪੈਂਦਾ ਆਪ ਇਹਨਾਂ ਨੂੰ ਲੈਟ੍ਰੀਨ ਬਾਥਰੂਮ ਆਪ ਕਰਾਉਣਾ ਪੈਂਦਾ ਪਰ ਹੁਣ ਮੇਰੇ ਚ ਵੀ ਇੰਨੀ ਸਮਰੱਥਾ ਨਹੀਂ ਮੈਂ ਇੰਡੀਆ ਦੀ ਸੰਗਤ ਨੂੰ ਤੇ ਗੁਰੂ ਦੀ ਕਿਰਪਾ ਨਾਲ ਬਾਹਰ ਦੀ ਸੰਗਤ ਨੂੰ ਸਾਰੀਆਂ ਵੀਰਾਂ ਨੂੰ ਬੇਨਤੀ ਕਰਦੀ ਆ ਜਿਦਾ ਕਿ ਤੁਸੀਂ ਲੋਕਡਾਊਨ ਦੇ ਵਿੱਚ ਮੈਂ ਕਹਿੰਦੀ ਲੋਕ ਕਹਿੰਦੇ ਅਸੀਂ ਭੁੱਖੇ ਮਰ ਗਏ ਮੈਂ ਕਹਿੰਦੀ ਆ ਤੁਸੀਂ ਦੁਨਾ ਕੰਦੇ ਰਹੇ ਅਸੀਂ ਖੁਦ ਆਪਣੀ ਗੱਲ ਕਰਦੇ ਆਂ ਸਾਨੂੰ ਵੇਖ ਲਓ ਵੀ ਉਹਨਾਂ ਨੇ ਭੁੱਖਿਆ ਨਹੀਂ ਮਰਨ ਦਿੱਤਾ ਰਾਤ ਦਾ ਖਾ ਕੇ ਭਾਂਡੇ ਮੁੰਦੇ ਕਰਦੇ ਸਵੇਰੇ ਫੇਰ ਕਿਉਂਕਿ ਗੁਰੂ ਦੀ ਬੜੀ ਕਿਰਪਾ ਵਾ ਉਹ ਕਿਸੇ ਦੇ ਆ ਜਿਹੜੇ ਉਹ ਨਹੀਂ ਖੁੰਦਾ ਉਹਦੀ ਜਿਹੜੀ ਲੇਖ ਲਿਖੇ ਨਹੀਂ ਉਹ ਤੇ ਨਾਲ ਹੀ ਨਾ ਇਹਨਾਂ ਦੇ ਉਹ ਸਾਨੂੰ ਸਗੋ ਇਸੇ ਤਰ੍ਹਾਂ ਮੈਂ ਕਹਿੰਦੀ ਹੁਣ ਇਹਨਾਂ ਧੀਆਂ ਦਾ ਇਹਨਾਂ ਨੂੰ ਸਾਂਭਣ ਵਾਲੀ ਬੀਬੀ ਵੀ ਚਾਹੀਦੀ ਆ ਇਹਨਾਂ ਨੂੰ ਹੋਰ ਬੜੀਆਂ ਲੋੜਾਂ ਵਾ ਆਉਣ ਵਾਲੇ ਸਮੇਂ 'ਚ ਵੱਡੀਆਂ ਹੋ ਜਾਣਾ ਇਹਨਾਂ ਨੇ ਮੇਰੀ ਇੰਨੀ ਹੁਣ ਨਹੀਂ ਸਮਰੱਥਾ ਆ ਗਈ ਮੈਂ ਵੀ ਹੁਣ 50 60 ਸਾਲ ਦੀ ਹੋ ਗਈ ਆ ਮੈਂ ਜਾਣੀ ਆ ਕਿ ਗੁਰੂ ਕਿਰਪਾ ਕਰੇ ਤੇ ਕੇ ਸਿੰਘ ਤੇ ਇਨ੍ਹਾਂ ਦੀ ਸੇਵਾ ਚੁੱਕ ਲਈ ਮਹੋਰ ਵੀ ਕੁੜੀਆਂ ਦੀ ਵਿਚੋਕਲੇ ਪਰ ਇਹਨਾਂ ਦੀ ਵੀ ਚੁਕਲੇ ਇਹਨਾਂ ਨੇ ਜੋ ਦੇਖਭਾਲ ਵਧੀਆ ਹੋ ਸਕੇ ਪੜ੍ਹਾਈ ਲਿਖਾਈ ਇਹਨਾਂ ਦੀ ਵਧੀਆ ਹੋ ਜੇ ਕੋਈ ਚਾਹ ਪਾਣੀ ਆਪਣੇ ਜੋਗਾ ਹੋ ਜੇ ਜੇ ਤਾਂ ਕੋਈ ਬੈਲੈਂਸ ਇਹਨਾਂ ਦੇ ਨਾਮ ਤੇ ਜਮਾ ਹੋ ਜੇ ਕਿ ਇਹਨਾਂ ਦੇ ਬੈਲੈਂਸ ਦੇ ਜਿੱਦਾਂ ਕਹਿ ਲੋ ਕਿ ਉਹਦਾ ਵਿਆਜ ਦੇ ਨਾਲ ਇਹਨਾਂ ਦੀ ਦੇਖਭਾਲ ਹੋ ਜੇ ਤੇ ਕੋਈ ਵੀ ਲਾਲਚ ਨੂੰ ਇਹਨਾਂ ਦੀ ਸੇਵਾ ਕਰੀ ਜਾਵੇ ਨਹੀਂ ਤੇ ਅੱਜ ਕੱਲ ਦਾ ਕੋਈ ਚੰਗਿਆ ਮਾ ਵੀ ਉਹਦੀ ਨਹੀਂ ਕਰਦਾ ਕੋਈ ਮੇਰੇ ਵਰਗੇ ਵਿਚਾਰੀਆਂ ਦੀ ਕਿੰਨੇ ਕਰਨੀ ਆ ਮੈਂ ਇਹ ਬੇਨਤੀ ਕਰਦੀ ਆ ਬਾਰ ਦੀ ਸੰਗਤ ਨੂੰ ਇਧਰ ਦੀ ਸੰਗਤ ਨੂੰ ਗੁਰੂ ਕਿਰਪਾ ਕਰੇ ਤੁਸੀਂ ਬਹੁਤ ਸੇਵਾ ਵੰਦੇਓ ਬੜੀਆਂ ਸੰਤਾਵਾਂ ਹੈਗੀਆਂ ਤੁਹਾਡੀਆਂ ਤੁਸੀਂ ਕਿਸੇ ਨੂੰ ਉੱਚਾ ਚੁੱਕਦੇ ਹੋ ਇਸੇ ਤਰ੍ਹਾਂ ਇਹਨਾਂ ਨੂੰ ਵੀ ਭੜੋ ਗੁਰੂ ਦੇ ਪਿਆਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜ ਜੀ ਮੈਨੂੰ ਇਹ ਦੱਸੋ ਜਿੱਥੇ ਇਹਨਾਂ ਦੇ ਆਪਣੇ ਭੈਣ ਭਰਾ ਰਿਸ਼ਤੇਦਾਰ ਨਹੀਂ ਬਣੇ ਜਿਵੇਂ ਤੁਸੀਂ ਦੱਸ ਰਹੇ ਹੋ ਜਿ ਇਹਨਾਂ ਦੇ ਮਾਤਾ ਜੀ ਨਹੀਂ ਹੈ ਮਾਪਿਓ ਨਹੀਂ ਹੈ ਪਰ ਇਹਨਾਂ ਦੇ ਰਿਸ਼ਤੇਦਾਰਾਂ ਨੇ ਇੱਥੇ ਪਹੁੰਚਾਇਆ ਦਿੱਤਾ ਪਰ ਤੁਸੀਂ ਇਹਨਾਂ ਦਾ ਸਹਾਰਾ ਬਣੇ ਹੋ ਅਸੀਂ ਦੇਖ ਰਹੇ ਹਾਂ ਉਹਨਾਂ ਪਿਆਰ ਸਹਿ ਇਹਨਾਂ ਦੀ ਆਪਣੀ ਮਾਂ ਨਾਲ ਦੇ ਪਾਉਂਦੀ ਜਿੰਨਾ ਪਿਆਰ ਤੁਸੀਂ ਦੇ ਰਹੇ ਹੋ ਅਤੇ ਰੱਬ ਦਾ ਨਾਮ ਹੀ ਜਪਦੇ ਹੋ ਹਮੇਸ਼ਾ ਵਾਹਿਗੁਰੂ ਜੀ ਦਾ ਜਾਪ ਹੁੰਦਾ ਇੱਥੇ ਤਾਂ ਕਿਵੇਂ ਪਾਲ ਰਹੇ ਹੋ ਇਹਨਾਂ ਨੂੰ ਤੁਸੀਂ ਮੇਰਜੀ ਬੰਦੇ ਦੀ ਕੋਈ ਔਕਾਤ ਨਹੀਂ ਮੈਂ ਸਮਝਦੀ ਮੇਰੀ ਕੋਈ ਔਕਾਤ ਨਹੀਂ ਇਹ ਮੈਨੂੰ ਉਸ ਦੇ ਜੋਗ ਇਹਨੇ ਵਾਹਿਗੁਰੂ ਨੇ ਆਪ ਬਣਾਇਆ ਵਾ ਜੇ ਤੁਸੀਂ ਕਹੋ ਕਿ ਮੈਂ ਕਰ ਰਹੀ ਹਾਂ ਮੈਂ ਨਹੀਂ ਕਰਦੀ ਕਰਦਾ ਉਹ ਪਰਮੇਸ਼ਰ ਆ ਕਰਵਾਉਂਦਾ ਉਹ ਵਾ ਕਿਉਂਕਿ ਉਹਨੇ ਆਪਣੀ ਸ੍ਰਿਸ਼ਟੀ ਚਲਾਨੀ ਆ ਮੈਂ ਇਹਨਾਂ ਦੀ ਕੋਈ ਸੇਵਾ ਨਹੀਂ ਉਹ ਕਰਵਾਉਂਦਾ ਆ ਆਪਿਆ ਪਰ ਹੁਣ ਮੇਰੀ ਵੀ ਉਮਰ ਦੇ ਲਿਹਾਜ ਨਾਲ ਮੈਂ ਇਹੀ ਬੇਨਤੀਆਂ ਵਾਰ-ਵਾਰ ਕਰਦੀ ਸੰਗਤ ਨੂੰ ਫੇ ਇਹਨਾਂ ਦਾ ਸੰਯੋਗ ਕਰੋ ਜਿਦਾਂ ਇਹਨਾਂ ਦਾ ਵਧੀਆ ਰਹਿਣ-ਬਸੇਰਾ ਹੋ ਜਾਵੇ ਇਹਨਾਂ ਦੀ ਪੜ੍ਹਾਈ ਲਿਖਾਈ ਹੋ ਜਾਵੇ ਇਹਨਾਂ ਦਾ ਤੁਰਨਾ ਫਿਰਨਾ ਹੁਣ ਵੱਡੀਆਂ ਹੋ ਗਈਆਂ ਜਿੱਦ ਤੱਕ ਦਾ ਭਾਈਵਾਲ ਹੋ ਜਾਵੇ ਇਸੇ ਤਰ੍ਹਾਂ ਸੰਗਤ ਅੱਗੇ ਆਵੇ ਤੇ ਹੁਣ ਇਹਨਾਂ ਨੂੰ ਦੇਖਭਾਲ ਕਰੇ ਤੇ ਸੰਭਾਲੇ ਤੇ ਸੰਭਾਲਣਾ ਬੜਾ ਔਖਾ ਜੀ ਮੈਨੂੰ ਮਿਲਿਆ ਜਿਵੇਂ ਜਿਵੇਂ ਬਹੁਤ ਸਾਰੇ ਇਹੋ ਜਿਹੇ ਪਰਿਵਾਰ ਵੀ ਨੇ ਜਿਨ੍ਹਾਂ ਦੇ ਔਲਾਦ ਹੁੰਦੀ ਨਹੀਂ ਹੈ ਤੇ ਉਹ ਥਾਂ ਥਾਂ ਦੇ ਅਰਦਾਸਾਂ ਲਈ ਜਾਂਦੇ ਨੇ ਪਰ ਰੱਬ ਜਿੰਨਾਂ ਨੂੰ ਦਿੰਦਾ ਹੈ ਉਹ ਸੰਭਾਲ ਦੇਣੀ ਹੈ ਪਰ ਇਹਨਾਂ ਦੇ ਹਾਲਾਤ ਦੇਖੀਏ ਚਾਹੇ ਇਹਨਾਂ ਨੂੰ ਨੇਤਰਹੀਨ ਨੇ ਸਾਡੀਆਂ ਧੀਆ ਇਹਨਾਂ ਨੂੰ ਰੱਬ ਨੇ ਨਜ਼ਰ ਨਹੀਂ ਦਿੱਤੀ ਪਰ ਇਹਨਾਂ ਦੇ ਰਿਸ਼ਤੇਦਾਰ ਭੈਣ ਭਰਾਵਾਂ ਨੇ ਇਹਨਾਂ ਦਾ ਸਾਥ ਛੱਡ ਦਿੱਤਾ ਕੀ ਅਪੀਲ ਲਾਉਣੀ ਚਾਹੁੰਦੇ ਉਹਨਾਂ ਪਰਿਵਾਰਾਂ ਨੂੰ ਉਹਨਾਂ ਮਾਪਿਆਂ ਨੂੰ ਤੁਸੀਂ ਮੈਂ ਉਹਨਾਂ ਨੂੰ ਕੀ ਅਪੀਲ ਮੈਂ ਤਾਂ ਕਹਿੰਦੀ ਆਉਣ ਵਾਲਾ ਜਿਹੜਾ ਸਮਾਂ ਆਸ਼ਰਮ ਹੋਣੇ ਨਹੀਂ ਚਾਹੀਦੇ ਤੇ ਬੰਦ ਹੋਣ ਜੇ ਆਪਣੇ ਬੱਚਾ ਨੂੰ ਆ ਵੀ ਬੀਬੀਆਂ ਵੀ ਆਪਣੀ ਜ਼ਿੰਮੇਵਾਰੀ ਸਮਝਣ ਜਿਹੜੇ ਪੈਦਾ ਕਰਦੀਆਂ ਨੇ ਜਿਹੜੇ ਵੀਰ ਆ ਉਹ ਵੀ ਆਪਣੇ ਬੱਚਿਆਂ ਦੀ ਖਾਤਰ ਇਹਨਾਂ ਆਪਣੀ ਸੇਵਾ ਸਮਝਣ ਵੀ ਸਾਡੀ ਜ਼ਿੰਮੇਵਾਰੀ ਆ ਤੇ ਇਹਨਾਂ ਨੂੰ ਸੰਭਾਲਣ ਇਹਨਾਂ ਦੇ ਵਿਚਾਰਿਆਂ ਨੂੰ ਕੀ ਕਿਸੇ ਨੇ ਸੰਭਾਲਣਾ ਲੋਕ ਤਾਂ ਚੰਗੇ ਭਲੇ ਛੱਡ ਗਏ ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕੀ ਆ ਮੇਰੇ ਕੋਲ ਇਦਾਂ ਦੀਆਂ ਬੇਟੀਆਂ ਵੀ ਆ ਜਿਨ੍ਹਾਂ ਦੀ ਮਾਂ ਨੇ ਇਹ ਗੱਲ ਕਹਿੰਦੀ ਵੀ ਸਾਡੀਆਂ ਮੇਰੀਆਂ ਕੁੜੀਆਂ ਵੱਡੀਆਂ ਹੋ ਗਈਆਂ ਇਹਨਾਂ ਦਾ ਕਰਕੇ ਮੇਰਾ ਰਿਸ਼ਤਾ ਨਹੀਂ ਹੁੰਦਾ ਇਹਦਾਂ ਵੱਧ ਕੇ ਮੈਂ ਤੁਹਾਨੂੰ ਕੀ ਲਾਂਤਾਂ ਪਾਵਾਂ ਇਹਨਾਂ ਲੋਕਾਂ ਨੂੰ ਮੈਂ ਤਾਂ ਲਹਨਤਾ ਤੋਂ ਵੀ ਇਹਨਾਂ ਨੂੰ ਜ਼ਿਆਦਾ ਸਮੇਂ ਦੀਆਂ ਵੀ ਬੇਵਕੂਫ ਤੇ ਜਨਾਨੀਆਂ, ਪਾਗਲ ਜਨਾਨੀਆਂ ਨੇ ਜਿਹੜੀਆਂ ਇਦਾਂ ਦੀਆਂ ਧੀਆਂ ਦੇ ਸਾਹਮਣੇ ਕਹਿ ਜਾਣੀ ਇਹ ਗੱਲ ਤੇ ਧੀਆਂ ਦੀਆਂ ਆਂਦਰਾ ਕੀ ਕਹਿੰਦੀਆਂ ਆ ਮੈਂ ਕਹਿੰਦੀ ਉਹ ਧੀਆਂ ਦੇ ਇਹਨਾਂ ਨੂੰ ਕਦੀ ਵੇਖਣ ਵੀ ਨਾ ਨਾ ਤੇ ਤਾਂ ਮੈਂ ਇਹੋ ਜੀ ਮਾਂ ਨੂੰ ਕਦੀ ਮਾਂ ਨਾ ਕਹਿ ਕੇ ਬੁਲਾਉਣ ਜੇ ਪਾਪ ਚਲੇ ਗਿਆ ਤੇ ਮਾਂ ਤੇ ਹੈਗੀ ਤੇ ਮਾਵਾ ਵੀ ਇਹ ਕਹਿੰਦੀਆਂ ਸਾਡੇ ਰਿਸ਼ਤੇ ਨਹੀਂ ਹੁੰਦੇ ਧੀਆਂ ਕਰਕੇ ਤੇ ਲੋਕ ਤੱਕੇ ਖਾਂਦੇ ਆਉਂਦੇ ਨੇ ਮੇਰੇ ਕੋਲ ਵੀ ਮੈਂ ਤਾਂ ਫਿਰ ਕਹਿੰਨੀ ਲੈ ਜਾਓ ਇੱਕ ਪਰ ਇਹ ਵੀ ਨਹੀਂ ਲੈਣਾ ਚਾਹੁੰਦੇ ਅਰਦਾਸਾ ਕਰੋ ਸਾਡੀ ਨੂੰ ਸਾਨੂੰ ਆਪਣਾ ਹੀ ਦਵੇ ਪਰ ਆਪਣੇ ਲੋਕ ਛੱਡ ਦਿੰਦੇ ਆ ਤੇ ਬਾਕੀ ਇਹਨਾਂ ਨੂੰ ਕਹਿੰਦੇ ਸਾਂਭਣਾ ਨਹੀਂ ਮੇਰੀ ਚਾਹੇ ਰੱਬ ਨੇ ਇਹਨਾਂ ਨੂੰ ਨਜ਼ਰ ਨਹੀਂ ਦਿੱਤੀ ਪਰ ਅੰਦਰੂਨੀ ਲੋ ਬੜੀ ਹੁੰਦੀ ਹੈ ਇਹੋ ਜੇ ਬੱਚਿਆਂ ਨੂੰ ਸਾਚੀ ਇਸ ਤਰ੍ਹਾਂ ਦੀ ਇਹਨਾਂ ਦੇ ਰਹਿਣ-ਬਹਿਣ ਇਸ ਤਰ੍ਹਾਂ ਦਾ ਇਹਨਾਂ ਦਾ ਇਹਨਾਂ ਦਾ ਬੜਾ ਵਧੀਆ ਰਹਿਣ-ਬਹਿਣ ਜੇ ਗੁਰੂ ਸਾਹਿਬ ਦੀ ਕਿਰਪਾ ਨਾਲ ਇਹ ਖੰਡ ਪੜ ਤੇ ਅੱਜ ਬਿਠਾ ਦਿਓ ਤੁਸੀਂ ਇਹ ਖੰਡ ਪੜਦੇ ਸਪੂਰਨ ਤੇ ਉੱਠਣ ਗਿਆ ਜੇ ਇਹਨਾਂ ਨੂੰ ਤਰਸ ਕਰਕੇ ਮੈਂ ਚੁੱਕ ਗਏ ਜਾਂ ਕੁੜੀਆਂ ਚੁੱਕ ਗਏ ਰੋਟੀ ਪਾਣੀ ਖਿਲਾਉਣ ਬਾਥਰੂਮ ਕਰਾਉਣ ਤਾਂ ਨਹੀਂ ਤੇ ਇਹ ਆ ਜਿਹੜੀ ਕੁੜੀ ਹੈ ਤੇ ਬਿਲਕੁਲ ਨਹੀਂ ਉੱਠੂਗੀ ਜਿੰਨ ਜਰੇ ਨੂੰ ਚੁੱਕਾਂਗੇ ਨਾ ਫਿਰ ਇਹਦੀ ਇੱਕ ਵੱਡੀ ਸਿਵਧਿਆ ਇਹਨੇ ਅੱਗੇ ਨੂੰ ਮਹਾਰਾਜ ਨੂੰ ਨਿਵਾਉਣਾ ਆ ਆਸੇ ਪਾਸੇ ਨੂੰ ਨਹੀਂ ਡਿੱਗਣਾ ਥਾਂ ਨੂੰ ਅਜਣਾਵਾ ਥਾਂ ਹੋ ਕੇ ਜਦੋਂ ਇਹਨਾਂ ਨੇ ਥੋੜਾ ਜਿਹਾ ਫਰੈਸ਼ ਹੋਣਾ ਫਿਰ ਇਹਨਾਂ ਤਾਂ ਹੋ ਕੇ ਆਰਾਮ ਨਾਲ ਬਹਿ ਜਾਣਾ ਮੈਂ ਇਹਨਾਂ ਦੀ ਬਾਹਰਲੀ ਅੱਖ ਨਹੀਂ ਹੈਗੀ ਪਰ ਮੈਂ ਗੁਰੂ ਪਰਮੇਸ਼ਰ ਦੀ ਕਿਰਪਾ ਦੇ ਨਾਲ ਇਹਨਾਂ ਨੂੰ ਵੇਖਿਆ ਇਹਨਾਂ ਦੀ ਅੰਦਰਲੀ ਅੱਖ ਬੜਾ ਕੰਮ ਕਰਦੀ ਜੀ ਤੇ ਪੈਨ ਮੇਰੀ ਇਹ ਵੈਸੇ ਦਿਮਾਗੀ ਤੌਰ ਤੇ ਸਹੀ ਨਹੀਂ ਨੇ ਦੋਨੋਂ ਬੱਚੇ ਉਹ ਹਾਂਜੀ ਨਹੀਂ ਇਹ ਦਿਮਾਗੀ ਤੌਰ ਤੇ ਨਹੀਂ ਸਹੀ ਇਹ ਕੁਝ ਸਹੀ ਹੈਗੀ ਆ ਪਰ ਇਹਦੀ ਕੋਈ ਨਹੀਂ ਹੈਗੀ ਕੁਝ ਕਿ ਇਹਨੂੰ ਜਿਆਦਾ ਹੀ ਪਰਵਸ਼ ਦੀ ਲੋੜ ਆ ਜਦੋਂ ਕਹਿ ਲੋ ਕਿ ਇਹਨੂੰ ਜਿੱਦਾਂ ਦਾਨ ਦੀ ਕਹਿ ਲੋ ਜਾਂ ਪੈਸੇ ਦੀ ਕਹਿ ਲੋ ਜਾਂ ਕੋਈ ਸੰਸਥਾ ਅੱਗੇ ਆਵੇ ਇਹਨੂੰ ਜਿੱਥੇ ਵੀ ਖੜਕੇ ਪੜਾ ਸਕਦੇ ਆ ਕਿ ਓਮ ਲਾਲਾ ਸਮਾ ਜਿਹੜਾ ਵਾ ਇਹਦਾ ਵਧੀਆ ਬੀਤੀਏ ਤੇ ਇਹਨੂੰ ਥੋੜੀ ਅਕਲ ਆ ਜੇ ਇਹ ਰੱਬ ਦੀ ਮੈਨੂੰ ਤੇ ਐਵੇਂ ਲੱਗਦਾ ਜਿੱਦਾਂ ਪਰਮੇਸ਼ਰ ਦੀ ਕਿਰਪਾ ਨਾਲ ਕੋਈ ਗੁਰੂ ਦਾ ਪਿਆਰਾ ਸੀ ਪਿਛਲੀ ਤਾਂ ਇੱਕ ਵਾਰੀ ਦੀ ਗੱਲ ਆ ਅਨੁਭਵ ਵੀ ਹੋਇਆ ਤੇ ਉਹਦੀਆਂ ਨਾ ਉਹਦੀ ਕਿਤੇ ਮਾੜੀ ਨਿਗਾਹ ਪੈ ਗਈ ਕਿਸੇ ਦੀ ਉਹਨੇ ਆਪਣੀ ਅੱਖਾਂ ਨੂੰ ਪਟਕਾਰਿਆ ਕਿ ਮੈਨੂੰ ਹੈ ਨਾ ਮੈਂ ਨਾਮ ਜਪਣ ਵਾਲਾ ਮਾ ਤੇ ਉਹ ਘਰੇ ਮੈਨੂੰ ਲੱਗਦਾ ਵੀ ਉਹ ਆਪਣਾ ਬਖਸ਼ਾਉਣ ਆਇਆ ਇਹਦੀ ਤੇ ਉਹ ਸਾਹਿਬ ਜੀ ਇਹਨੂੰ ਇੰਨੀ ਸੋਝੀ ਆ ਇੰਨਾ ਇਹਨੂੰ ਪਤਾ ਵਾ ਆ ਮੇਰੀ ਮਾਂ ਵਾ ਤੇ ਇਹਨੇ ਅੱਖਾਂ ਇਹ ਹੀ ਆਪਣੀ ਭਗਤੀ ਕਰਨੀ ਦਿਨ ਰਾਤ ਭਗਤੀ ਜਦੋਂ ਕਿਤੇ ਇਹਨੇ ਆਰਾਮ ਕਰਨਾ ਵਾ ਭਾਵੇਂ ਡੇਗ ਪਵੇ ਨਹੀਂ ਤੇ ਬੜਾ ਸਿਮਰਨ ਕਰਦੀ ਜੀ ਜਰੂਰ ਜੀ ਅनाथ ਆਸ਼ਰਮ ਵੈਸੇ ਤਾਂ ਬੰਨ੍ਹਨੇ ਨਹੀਂ ਚਾਹੀਦੇ ਤਾ ਜੇ ਬਾਂਦੇ ਨੇ ਤਾਂ ਇਹੋ ਜਿਹਿਆਂ ਭੈਣਾ ਜਿਹਨਾਂ ਜਿਹੋ ਇਹੋ ਜਿਹੇ ਇਨਸਾਨ ਨੇ ਜਿਹੜੇ ਰੱਬ ਰੂਪੀ ਫਰਿਸ਼ਤਾ ਬਣ ਜਾਂਦੇ ਨੇ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਦਾ ਸਹਾਰਾ ਨਹੀਂ ਹੁੰਦਾ ਤੇ ਇਹ ਭੈਣ ਜੀ ਸਾਡੇ ਜਿਹੜੇ ਨੇ ਬਹੁਤ ਸਾਰੇ ਅਨਾਥ ਬੱਚਿਆਂ ਦਾ ਸਹਾਰਾ ਬਣੀ ਹੋਈ ਹੈ ਉਹਨਾਂ ਦਾ ਮਾਂ ਦੀ ਤਰ੍ਹਾਂ ਸਹਾਰਾ ਬਣ ਕੇ ਉਹਨਾਂ ਦਾ ਪਾਲਣ ਪੋਸਣ ਇਸ ਆਸ਼ਰਮ ਦੇ ਵਿੱਚ ਹੁੰਦਾ ਹੈ ਤਾਂ ਵੈਸੇ ਤਾਂ ਜਿਵੇਂ ਜਿਵੇਂ ਮੈਂ ਦੁਹਰਾ ਰਿਹਾ ਜੇ ਅਨਾਥ ਆਸ਼ਰਮ ਤਾਂ ਬਾਂਦੇ ਨੇ ਜਦੋਂ ਕਿਸਦਾ ਸਹਾਰਾ ਨਹੀਂ ਬਣਦਾ ਤਾਂ ਰੱਬ ਉਹਨਾਂ ਵਾਸਤੇ ਹੀ ਸਹਾਰਾ ਬਣਾ ਦਿੰਦਾ ਇਹੋ ਜਿਹੇ ਭੈਣ ਭਰਾਵਾਂ ਨੂੰ ਜਿਹੜੇ ਰੱਬ ਰੂਪੀ ਬੱਚਿਆਂ ਦਾ ਰੱਬ ਜਿਵੇਂ ਫਰਿਸ਼ਤੇ ਬਣ ਕੇ ਸਹਾਰਾ ਬਣਦੇ ਨੇ ਤਾਂ ਭੈਣ ਜੀ ਕੀ ਅਪੀਲ ਲਾਉਣੀ ਚਾਹੁੰਦੇ ਹੋ ਇਹਨਾਂ ਬੱਚੀਆਂ ਦੇ ਵਾਸਤੇ ਇਹਨਾਂ ਧੀਆਂ ਵਾਸਤੇ ਕਿ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ ਪਰ ਬਹੁਤ ਸਾਰੇ ਸਮਾਜ ਸੇਵੀ ਵੀਰ ਨੇ ਸਾਡੇ ਐਨ ਆਰ ਆਈ ਵੀਰ ਨੇ ਜਿਹੜੇ ਇਹਨਾਂ ਧੀਆਂ ਦਾ ਸਹਾਰਾ ਬਣ ਜਾਣਗੇ ਕੀ ਅਪੀਲ ਲਾਉ ਜੀ ਮੈਂ ਤਾਂ ਵੀਰ ਪਹਿਲਾਂ ਹੀ ਇਹ ਕਹਿੰਦੀ ਆ ਗੁਰੂ ਕਿਰਪਾ ਕਰੇ ਤੇ ਇਹਨਾਂ ਦਾ ਕੋਈ ਇਦਾਂ ਬੈਲੈਂਸ ਕਰਾ ਦਿਓ ਇਹਨਾਂ ਦੀ ਕੋਈ ਦੇਖਭਾਲ ਕਰਨ ਵਾਸਤੇ ਖਾਣੇ ਵਾਸਤੇ ਕੋਈ ਬੀਬੀ ਵੀ ਦੇ ਸਕਦੇ ਹੋ ਕੋਈ ਖਾਣਾ ਵੀ ਦੇ ਸਕਦੇ ਹੋ ਕੋਈ ਇਹੋ ਜਿਹੇ ਪਰਟੀਨ ਹੋਵੇ ਵਧੀਆ ਹੋਵੇ ਜਿਹੜਾ ਬੱਚੇ ਵੀ ਚੱਲ ਫੇਰਨ ਥੱਕਣ ਤੇ ਥੋੜਾ ਜ ਦੋ ਦੇਖਣਵਾਂ ਦਾ ਤਾਂ ਜ਼ਰੂਰ ਜੀ ਇਹਨਾਂ ਧੀਆਂ ਦਾ ਨੇਤਰਹੀਆਂ ਨੇਤਰਹੀਨ ਧੀਆਂ ਦਾ ਸਹਾਰਾ ਜ਼ਰੂਰ ਬਣੋ ਕਿਉਂਕਿ ਇਹ ਧੀਆਂ ਜਿਹੜੀਆਂ ਨੇ ਰੱਬ ਰੂਪੀ ਨੇ ਬਹੁਤ ਸਾਰੇ ਇਹੋ ਜਿਹੇ ਇਨਸਾਨ ਨੇ ਜਿਹੜੇ ਔਲਾਦ ਨੂੰ ਤਰਸਦੇ ਨੇ ਪਰ ਇਹ ਜਿਹੜੀਆਂ ਧੀਆਂ ਨੇ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ ਤਾਂ ਇਹਨਾਂ ਦੇ ਰਿਸ਼ਤੇਦਾਰ ਭੈਣ ਭਰਾਵਾਂ ਨੇ ਇਹਨਾਂ ਨੂੰ ਅਨਾਥ ਆਸ਼ਰਮ ਚ ਸੈੱਟ ਦਿੱਤਾ ਜਿਨ੍ਹਾਂ ਦਾ ਸਹਾਰਾ ਬਣੀਏ ਸਾਡੀ ਭੈਣ ਤਾਂ ਜੇ ਤੁਸੀਂ ਇਸ ਨਿਊਜ਼ ਨੂੰ ਦੇਖਦੇ ਪਏ ਹੋ ਤਾਂ ਵੱਧ ਤੋਂ ਵੱਧ ਉਹਨਾਂ ਐਨ ਆਰ ਆਈ ਵੀਰਾਂ ਤਾਈਂ ਪਹੁੰਚਾ ਦਿਓ ਜਿਹੜੇ ਇਹਨਾਂ ਦਾ ਸਹਾਰਾ ਬਣ ਤਾਂ ਮੈਨੂੰ ਦਿਓ ਇਜਾਜ਼ਤ ਮੈਂ ਹਾਂ ਤੁਹਾਡਾ ਦੋਸਤ ਧਰਮ